100 ਸਾਲ ਦੇ ਹੋ ਗਏ ਮਾਂ ਜੀ, ਅੱਧੇ ਵਾਲ ਅਜੇ ਕਾਲੇ ਨੇ। ਹੱਥੀਂ ਕਿਰਤ ਇਹਨਾਂ ਨੇ ਕਰਕੇ ਬੱਚੇ ਆਪਣੇ ਪਾਲੇ ਨੇ। ਸ਼ਾਕਾਹਾਰੀ ਸ਼ੁਰੂ ਤੋਂ ਮਾਂ ਜੀ, ਸਾਦਾ ਖਾਣਾ ਖਾਂਦੇ ਨੇ। ਐਤਵਾਰ ਨੂੰ ਸਤਸੰਗ ਸੁਣਦੇ, ਇਹ ਜ਼ਰੂਰ ਜਾਂਦੇ ਨੇ, ਇਹ ਜ਼ਰੂਰ ਜਾਂਦੇ ਨੇ। 100 ਸਾਲ ਦੇ ਹੋ ਗਏ ਮਾਂ ਜੀ, ਅੱਧੇ ਵਾਲ ਅਜੇ ਕਾਲੇ ਨੇ। ਹੱਥੀਂ ਕਿਰਤ ਇਹਨਾਂ ਨੇ ਕਰਕੇ ਬੱਚੇ ਆਪਣੇ ਪਾਲੇ ਨੇ, ਬੱਚੇ ਆਪਣੇ ਪਾਲੇ ਨੇ। ਪਾਕਿਸਤਾਨ ਦਾ ਜਨਮ ਇਹਨਾਂ ਦਾ, ਪਿੰਡ ਚਾਂਦੀ ਆਲਾ ਦੱਸਦੇ ਨੇ। ਹੋਈ ਅਲਾਟ ਜ਼ਮੀਨ ਸੁਆਹ ਆਲਾ, ਪਿੰਡ ਸੁਭਾਜ ਕੇ ਵਸਦੇ ਨੇ, ਪਿੰਡ ਸੁਭਾਜ ਕੇ ਵਸਦੇ ਨੇ। ਸਭ ਕੋੜਮਾਂ ਜੋੜ ਕੇ ਰੱਖਿਆ, ਦੁੱਖ ਸੁੱਖ ਪੁੱਛਣ ਆਂਦੇ ਨੇ। 100 ਸਾਲ ਦੇ ਹੋ ਗਏ ਮਾਂ ਜੀ, ਅੱਧੇ ਵਾਲ ਅਜੇ ਕਾਲੇ ਨੇ, ਅੱਧੇ ਵਾਲ ਅਜੇ ਕਾਲੇ ਨੇ। ਧਾਰਮਿਕ ਰੁਚੀਆਂ ਵਾਲੇ ਆਪ, ਟੱਬਰ ਸਾਰਾ ਕਰਿਆ ਏ। ਡਾਕਟਰ, ਮਾਸਟਰ ਤੇ ਪ੍ਰੋਫੈਸਰ ਹਰ ਇੱਕ ਹੋਇਆ ਪੜ੍ਹਿਆ ਏ, ਹਰ ਇੱਕ ਹੋਇਆ ਪੜ੍ਹਿਆ ਏ। ਹਰ ਇੱਕ ਨਾਲ ਇਹ ਮਿੱਠਾ ਬੋਲਣ, ਸਭ ਦੇ ਮਨ ਨੂੰ ਭਾਂਦੇ ਨੇ। 100 ਸਾਲ ਦੇ ਹੋ ਗਏ ਮਾਂ ਜੀ, ਅੱਧੇ ਵਾਲ ਅਜੇ ਕਾਲੇ ਨੇ, ਅੱਧੇ ਵਾਲ ਅਜੇ ਕਾਲੇ ਨੇ। ਘਰ ਵਿੱਚ ਵਸਦਾ ਰੱਬ ਹੈ ਸਾਡੇ, ਬਾਹਰ ਜਾਣ ਦੀ ਲੋੜ ਨਹੀਂ।
ਜੋ ਮੰਗੀਏ ਸੋ ਮਿਲਦਾ, ਆਉਂਦੀ ਕਦੇ ਵੀ ਸਾਨੂੰ ਥੋੜ ਨਹੀਂ, ਕਦੇ ਵੀ ਸਾਨੂੰ ਥੋੜ ਨਹੀਂ। ਰੈਮ ਰੰਗੀਲੇ ਲਿਖੀ ਇਹਨਾਂ ਤੇ ਸਭ ਨੂੰ ਪਏ ਸੁਣਾਂਦੇ ਨੇ। 100 ਸਾਲ ਦੇ ਹੋ ਗਏ ਮਾਂ ਜੀ, ਅੱਧੇ ਵਾਲ ਅਜੇ ਕਾਲੇ ਨੇ, ਅੱਧੇ ਵਾਲ ਅਜੇ ਕਾਲੇ ਨੇ। ਐਤਵਾਰ ਨੂੰ ਸਤਸੰਗ ਸੁਣਦੇ ਇਹ ਜ਼ਰੂਰ ਜਾਂਦੇ ਨੇ। ਸਭ ਕੋੜਮਾਂ ਜੋੜ ਕੇ ਰੱਖਿਆ, ਦੁੱਖ ਸੁੱਖ ਪੁੱਛਣ ਆਂਦੇ ਨੇ। ਹਰ ਇੱਕ ਨਾਲ ਇਹ ਮਿੱਠਾ ਬੋਲਣ, ਸਭ ਦੇ ਮਨ ਨੂੰ ਭਾਂਦੇ ਨੇ। ਕਵਿਤਾ ਰੰਗੀਲੇ ਲਿਖੀ ਇਹਨਾਂ ਤੇ ਸਭ ਨੂੰ ਪਏ ਸੁਣਾਂਦੇ ਨੇ, ਸਭ ਨੂੰ ਪਏ ਸੁਣਾਂਦੇ ਨੇ, ਸਭ ਨੂੰ ਪਏ ਸੁਣਾਂਦੇ ਨੇ।